ਮਿੱਤਰੋ, ਜਦੋਂ ਮੈਂ ਆਪਦੇ ਸਹੁਰੇ ਪਿੰਡੋਂ ਆ ਰਿਹਾ ਹੁੰਨਾ ਤਾਂ ਅਚਾਨਕ ਹੀ ਖੁੜੰਜ ਪਿੰਡ ਆਣ ਕੇ ਬ੍ਰੇਕ ਵੱਜ ਜਾਂਦੀ ਹੈ ਤੇ ਸਾਡਾ ਛੋਟਾ ਮੱਲੀ ਸਾਹਿਬ ਕਹਿੰਦਾ ਵੀ ਪਾਪਾ, ਆਹ ਹਵੇਲੀ ਮੈਂ ਦੇਖਣੀ ਹੀ ਦੇਖਣੀ ਆ। ਜਿੱਦ ਕਰ ਬਹਿੰਦਾ ਤੇ ਮੈਂ ਸੋਚਦਾ ਵੀ ਨਿਮਾਣੇ, ਜੇਕਰ ਤੈਨੂੰ ਇਸ ਫੈਮਿਲੀ ਨੇ ਮਾਣ ਨਾ ਬਖਸ਼ਿਆ ਤੇ ਤੇਰੀ ਤਾਂ ਬੜੀ ਬੇਇੱਜ਼ਤੀ ਆ। ਫਿਰ ਮੈਂ ਪਿੰਡੋਂ ਪਤਾ ਕੀਤਾ ਵੀ ਇਹ ਆਖਰਕਾਰ ਹਵੇਲੀਆਂ ਕਿਹਨਾਂ ਦੀਆਂ ਨੇ, ਤਾਂ ਪਿੰਡ ਵਾਲੇ ਦੱਸਦੇ ਆ ਵੀ ਇਹ ਸਾਡੇ ਸੰਧੂ ਪਰਿਵਾਰਾਂ ਦੀਆਂ ਹਵੇਲੀਆਂ ਨੇ, ਸਾਡੇ ਇਹ ਜੱਦੀ ਸਰਦਾਰ ਨੇ ਤੇ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਪਹਿਲਾਂ ਦੀਆਂ ਹਵੇਲੀਆਂ ਨੇ। ਲਗਭਗ ਕਹਿੰਦੇ ਵੀ ਉੱਨੀ ਸੌ ਪੰਜ 'ਚ ਇਹ ਬਣਾਉਣ ਲੱਗੇ ਸੀ ਤੇ ਉੱਨੀ ਸੌ ਤੇਰਾਂ ਦੇ ਵਿੱਚ ਇਹ ਕੰਪਲੀਟ ਹੋਈਆਂ ਸੀ। ਇਹ ਪਿੰਡ ਵਾਲਿਆਂ ਦਾ ਕਹਿਣਾ। ਕਹਿੰਦੇ ਵੀ ਇਹ ਜੱਦੀ ਸਰਦਾਰ ਨੇ, ਸੰਧੂ ਪਰਿਵਾਰ ਆ ਤੇ ਸੱਤ ਇਹਨਾਂ ਦੇ ਘਰ ਨੇ। ਤਾਂ ਮਿੱਤਰੋ, ਜਿਹੜੀ ਮੇਨ ਹਵੇਲੀ ਮੈਂ ਸਾਹਮਣੇ ਦਿਖਾਈ ਆ, ਜਿਹੜੀ ਕਿ ਇਹਨਾਂ ਸੱਤਾਂ ਹਵੇਲੀਆਂ ਦੇ ਵਿੱਚੋਂ ਸਭ ਤੋਂ ਸੋਹਣੀ ਹਵੇਲੀ ਆ, ਉਹ ਹੈਗੀ ਆ ਜੀ ਜੈਵੀਰ ਸੰਧੂ ਦੀ, ਜਿੱਥੇ ਜਿਨ੍ਹਾਂ ਦੇ ਪਿਤਾ ਜੀ ਯਾਨੀ ਕਿ ਚੇਅਰਮੈਨ ਵੀ ਰਹਿ ਚੁੱਕੇ ਨੇ। ਤਾਂ ਮੈਂ ਹਿੰਮਤ ਕੀਤੀ, ਮੈਂ ਕਿਹਾ ਵੀ ਨਿਮਾਣੇ, ਜੇਕਰ ਮਾਣ ਬਖਸ਼ਤਾ ਨਾ ਤੇ ਪੁੱਤ ਤੇਰਾ ਖੁਸ਼ ਹੋ ਜਾਊਗਾ। ਤੇ ਮੈਂ ਉਹਨੂੰ ਵਿਖਾਉਣ ਮਾਰਾ ਜਾ ਵੜਿਆ ਉਹਨਾਂ ਦੇ ਕੋਲੇ। ਤੇ ਜਿਹੜੀ ਮਿੱਤਰੋ ਆਹ ਦੀਵਾਰ ਆ ਨਾ, ਇਸ ਦੀਵਾਰ ਦੇ ਅੰਦਰ ਹੀ ਇਹ ਸੱਤੇ ਘਰ ਰਹਿੰਦੇ ਨੇ, ਸਾਰੇ ਹੀ ਸੰਧੂ ਨੇ। ਤੇ ਲਗਭਗ ਇਹਨਾਂ ਦਾ ਇੱਕ ਰਾਜ ਆ ਇੱਥੇ, ਇੱਕ ਸਲਤਨਤ ਆ, ਜਿਹਨੂੰ ਆਪਾਂ ਰਾਜਿਆਂ ਦਾ ਰਾਜ ਵੀ ਕਹਿ ਸਕਦੇ ਵੀ ਆਪਦਾ ਰਾਜ ਹੀ ਚੱਲਦਾ ਇਹਨਾਂ ਦਾ, ਪਿੰਡ ਨਾਲੋਂ ਇਹ ਵੱਖਰੇ ਰਹਿ ਜਾਂਦੇ ਨੇ। ਤਾਂ ਲਓ ਜੀ, ਬਾਹਰ ਦਾ ਕੁਛ ਨਜ਼ਾਰਾ ਇਹੋ ਜਿਹਾ। ਫਿਰ ਅਸੀਂ ਅੰਦਰ ਐਂਟਰ ਹੋਏ ਤੇ ਜਦੋਂ ਮੈਂ ਆਪਦੀਆਂ ਅੱਖਾਂ ਨਾਲ ਇਹ ਹਵੇਲੀ ਦੇਖੀ ਤਾਂ ਮੈਨੂੰ ਮਹਿਸੂਸ ਹੋਇਆ ਵੀ ਇੱਥੇ ਨਾ ਸ਼ਰੀਕ ਫਿਲਮ ਦੀ ਸ਼ੂਟਿੰਗ ਹੋਈ ਆ, ਕਿਉਂਕਿ ਇਹ ਹਵੇਲੀ ਮੈਂ ਸ਼ਰੀਕ ਫਿਲਮ ਦੇ ਵਿੱਚ ਵੇਖੀ ਸੀ। ਤਾਂ ਇੰਨੀ ਸੋਹਣੀ ਹਵੇਲੀ ਮੈਂ ਜ਼ਿੰਦਗੀ ਦੇ ਵਿੱਚ ਨਹੀਂ ਵੇਖੀ। ਮੈਂ ਮਿੱਤਰੋ ਪਹਿਲੀ ਵਾਰ ਸਵਰਗਾਂ ਦੇ ਦਰਸ਼ਨ ਕੀਤੇ ਨੇ। ਅੱਖਾਂ ਨੂੰ ਮਹਿਸੂਸ ਹੋਇਆ ਵੀ ਮੱਲੀ ਸਿਆਂ, ਅੱਜ ਕੁਛ ਤੂੰ ਦੇਖਿਆ, ਅੱਜ ਤੈਨੂੰ ਮੈਂ ਉਹ ਚੀਜ਼ ਵਿਖਾਤੀ ਜਿਹੜੀ ਕਿ ਤੂੰ ਜ਼ਿੰਦਗੀ ਦੇ ਵਿੱਚ ਕਦੀ ਨਹੀਂ ਦੇਖ ਸਕਦਾ ਸੀ। ਸਾਡੇ ਸੰਧੂ ਪਰਿਵਾਰਾਂ ਨੇ ਸਾਡਾ ਨਾਮ ਉੱਚਾ ਕੀਤਾ, ਜੱਦੀ ਸਰਦਾਰ ਨੇ ਇਹ। ਮੈਨੂੰ ਮਾਣ ਮਹਿਸੂਸ ਹੋਇਆ ਕਿਉਂਕਿ ਉਹਨਾਂ ਨੇ ਇਹਨਾਂ ਵਿਰਾਸਤੀ ਹਵੇਲੀਆਂ ਨੂੰ ਸੰਭਾਲ ਕੇ ਰੱਖਿਆ ਹੋਇਆ। ਲਗਭਗ ਪਾਕਿਸਤਾਨ ਵੇਲੇ ਦੀਆਂ ਇਹ ਹਵੇਲੀਆਂ ਬਣੀਆਂ ਨੇ, ਇੱਕ ਸੌ ਪੰਜ ਸਾਲ ਪੁਰਾਣੀਆਂ ਇਹ ਹਵੇਲੀਆਂ ਨੇ, ਜਿਨ੍ਹਾਂ ਦੇ ਮਾਲਕ ਇਸ ਵਕਤ ਜੈਵੀਰ ਸੰਧੂ ਨੇ। ਤੇ ਇਹ ਨਹੀਂ, ਮੇਰੀ ਉਹਨਾਂ ਨੇ ਸੇਵਾ ਫੁੱਲ ਕੀਤੀ ਆ, ਪੂਰੀ ਸੇਵਾ ਕੀਤੀ ਗਈ, ਪੂਰਾ ਆਦਰ ਸਤਿਕਾਰ ਦਿੱਤਾ ਗਿਆ ਜਿਵੇਂ ਕਿ ਇੱਕ ਮਹਿਮਾਨ ਨੂੰ ਦਿੱਤਾ ਜਾਂਦਾ। ਫਿਰ ਮੇਰਾ ਨੰਬਰ ਲਿਆ ਗਿਆ। ਮੈਂ ਆਖਿਆ ਵੀ ਮੈਂ ਇਸ ਵੀਡੀਓ ਨੂੰ ਅੰਦਰੋਂ ਉੱਪਰੋਂ ਉੱਪਰ ਚੜ੍ਹ ਕੇ ਸਾਰੇ ਦਿਖਾਣਾ ਚਾਹੁੰਦਾ, ਤਾਂ ਤੁਹਾਡੀ ਪਰਮਿਸ਼ਨ ਮਿਲੂਗੀ? ਤਾਂ ਇਸ ਸਰਦਾਰ ਸਾਹਿਬ ਕਹਿੰਦੇ ਵੀ ਅਸੀਂ ਨੰਬਰ ਤੁਹਾਡਾ ਰੱਖ ਲੈਂਦੇ ਹਾਂ, ਜਿੱਦਣ ਸਾਡੇ ਸੰਧੂ ਸਾਹਿਬ ਆਏ ਜੈਵੀਰ ਸਿੰਘ ਜੀ, ਉਦੋਂ ਤੁਹਾਡੇ ਨਾਲ ਗੱਲ ਕਰ ਲੈਣਗੇ ਤੇ ਤੁਸੀਂ ਆਣ ਕੇ ਇਸ ਦੀ ਸ਼ੂਟਿੰਗ ਕਰ ਸਕਦੇ ਹੋ। ਤਾਂ ਮਿੱਤਰੋ, ਇੱਥੇ ਸ਼ਰੀਕ ਫਿਲਮ ਦੀ ਸ਼ੂਟਿੰਗ ਹੋਈ ਆ। ਬਹੁਤ ਕੁਝ ਪੁਰਾਤਨ ਹੈ ਇਹਨਾਂ ਕੋਲੇ। ਤੁਸੀਂ ਵੇਖੋ, ਪਹਿਲਾਂ ਤੁਸੀਂ ਵੇਖ ਕੇ ਨਾ ਆਪਦੀਆਂ ਅੱਖਾਂ ਨੂੰ ਨਿਹਾਰੋ। ਸੌ ਸਾਲ ਪੁਰਾਣੀਆਂ ਇਹ ਹਵੇਲੀਆਂ, ਦੋ ਤੋਂ ਤਿੰਨ ਹਜ਼ਾਰ ਕਿੱਲਿਆਂ ਦੇ ਇਹ ਮਾਲਕ ਨੇ। ਕਿਸੇ ਕੋਲੇ ਦੋ ਸੌ ਕਿੱਲਾ, ਕਿਸੇ ਕੋਲੇ ਚਾਰ ਸੌ ਕਿੱਲਾ, ਕਿਸੇ ਕੋਲੇ ਪੰਜ ਸੌ ਕਿੱਲਾ ਜ਼ਮੀਨ ਆ।
ਤਾਂ ਲਗਭਗ ਕਹਿੰਦੇ ਵੀ ਬਾਰਡਰਾਂ ਦੇ ਨਾਲ ਜ਼ਮੀਨਾਂ ਜਾ ਕੇ ਲੱਗ ਜਾਂਦੀਆਂ ਨੇ ਤੇ ਖਤਰਨਾਕ ਖਤਰਨਾਕ ਕੁੱਤੇ ਰੱਖੇ ਹੋਏ ਨੇ। ਜਦੋਂ ਅਸੀਂ ਇਸ ਦੇ ਘਰ ਚੋਂ ਨਿਕਲੇ ਤਾਂ ਸਾਨੂੰ ਡਰ ਲੱਗੇ, ਕਿਉਂਕਿ ਕੁੱਤੇ ਜਿਹੜੇ ਨਾ, ਕਿਉਂਕਿ ਇਹਨਾਂ ਦੀ ਮਜਬੂਰੀ ਆ, ਕਿਉਂਕਿ ਤਕੜੇ ਘਰ ਨੇ, ਸੇਫਟੀ ਵੀ ਜ਼ਰੂਰੀ ਆ, ਇਸ ਕਰਕੇ ਇਹਨਾਂ ਦੀ ਮਜਬੂਰੀ ਆ ਜੀ। ਤਾਂ ਜੇਕਰ ਮਿੱਤਰੋ ਤੁਸੀਂ ਇਸ ਵੀਡੀਓ ਤੇ ਇੱਕ ਲੱਖ ਲਾਈਕ ਕਰਦੇ ਹੋ ਤਾਂ ਮੈਂ ਮੈਨੂੰ ਜਿਵੇਂ ਮਰਜ਼ੀ ਕਰਨਾ ਪਵੇ, ਮੈਨੂੰ ਇਹਨਾਂ ਦੇ ਪੈਰ ਨਾ ਡਿੱਗਣਾ ਪਵੇ, ਮੈਂ ਇਸ ਹਵੇਲੀ ਦੀ ਪੂਰੀ ਵੀਡੀਓ ਲਿਆ ਕੇ ਦੇਵਾਂਗਾ। ਆਹ ਉਹ ਦੀਵਾਰ ਆ ਜੀ ਜਿਸ ਦੇ ਅੰਦਰ ਇਹ ਸੱਤੇ ਘਰ ਰਹਿੰਦੇ ਨੇ, ਸੱਤਾਂ ਘਰਾਂ ਦਾ ਰਾਜ ਆ, ਸੱਤਾਂ ਘਰਾਂ ਦੀ ਇੱਕ ਯਾਨੀ ਕਿ ਦੁਨੀਆ, ਪਿੰਡ ਦੀ ਦੁਨੀਆ ਅਲੱਗ ਆ, ਇਹਨਾਂ ਸੱਤਾਂ ਘਰਾਂ ਦੀ ਦੁਨੀਆ ਅਲੱਗ ਆ। ਤਾਂ ਮਿੱਤਰੋ ਸੰਧੂ ਪਰਿਵਾਰ ਨੇ ਤੇ ਜੱਦੀ ਸਰਦਾਰ ਨੇ ਤੇ ਦੋ ਤਿੰਨ ਹਜ਼ਾਰ ਕਿੱਲੇ ਦੇ ਮਾਲਕ ਨੇ ਤੇ ਕਹਿੰਦੇ ਵੀ ਮਾਣ ਬਿਲਕੁਲ ਵੀ ਹੈ ਨਹੀਂ, ਈਗੋ ਬਿਲਕੁਲ ਵੀ ਹੈ ਨਹੀਂ। ਚੇਅਰਮੈਨ ਰਹਿ ਚੁੱਕੇ ਨੇ ਤੇ ਹਜੇ ਵੀ ਸੱਤਾਂ ਘਰਾਂ ਦੇ ਵਿੱਚ ਪਿਆਰ ਮੁਹੱਬਤ ਓਨਾ ਹੀ ਆ ਜਿੰਨਾ ਕਿ ਅੱਜ ਤੋਂ ਸੌ ਸਾਲ ਪਹਿਲਾਂ ਹੁੰਦਾ ਸੀ, ਹਨਾ। ਪੁਰਾਣੀ ਵਿਰਾਸਤ ਨੂੰ ਸਭ ਤੋਂ ਸੋਹਣੀ ਹਵੇਲੀ ਹੈ ਜੀ ਇਹ, ਸਭ ਤੋਂ ਸੋਹਣੀ ਹਵੇਲੀ, ਸੱਤਾਂ ਹਵੇਲੀਆਂ ਦੇ ਵਿੱਚੋਂ ਸਭ ਤੋਂ ਸੋਹਣੀ ਹਵੇਲੀ ਹੈ ਜੀ ਇਹ, ਆਹ ਜਿਹੜੀ ਹਵੇਲੀ ਜਿਹਦੇ ਤੁਹਾਨੂੰ ਮੈਂ ਦਰਸ਼ਨ ਕਰਾਉਣੇ ਨੇ। ਮੈਂ ਕਹਿੰਦਾ ਵੀ ਸਵਾਦ ਆ ਗਿਆ ਵੇਖ ਕੇ, ਆਨੰਦ ਆ ਗਿਆ। ਜੇਕਰ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ ਤਾਂ ਇਹ ਵੀਡੀਓ ਜੈਵੀਰ ਸੰਧੂ ਕੋਲ ਜਾਊਗੀ, ਤਾਂ ਕਿਤੇ ਨਾ ਕਿਤੇ ਸ਼ਾਇਦ ਉਹਨਾਂ ਦਾ ਮਨ ਭਿੱਜ ਜੇ। ਤਾਂ ਮੈਂ ਤਾਂ ਹੱਥ ਜੋੜ ਕੇ ਉਹਨਾਂ ਨੂੰ ਬੇਨਤੀ ਕਰਦਾ ਵੀ ਪਲੀਜ਼ ਮੇਰੇ ਨਾਲ ਇੱਕ ਵਾਰ ਕੰਟੈਂਟ ਕਨੈਕਟ ਜ਼ਰੂਰ ਕਰੋ। ਮੈਂ ਨੰਬਰ ਦੇ ਆਇਆ ਤੁਹਾਡੇ, ਤੁਸੀਂ ਮੇਰਾ ਇੱਜ਼ਤ ਮਾਣ ਬਹੁਤ ਕੀਤਾ, ਪਰ ਮੈਂ ਇਹ ਹਵੇਲੀ ਨੂੰ ਪੂਰਾ ਦਿਖਾਉਣਾ ਚਾਹੁੰਦਾ, ਅੰਦਰੋਂ ਦਿਖਾਉਣਾ ਚਾਹੁੰਦਾ, ਉੱਪਰ ਚੜ੍ਹ ਕੇ ਉੱਪਰੋਂ ਕਿੱਦਾਂ ਦਿਖਦੀ ਆ, ਕਿਹੋ ਜਿਹਾ ਨਜ਼ਾਰਾ, ਛੱਤਾਂ ਕਿਹੋ ਜਿਹੀਆਂ ਨੇ, ਇਹ ਅਨੁਭਵ ਕਰਨਾ ਚਾਹੁੰਦਾ। ਇਹ ਖੁੜੰਜ ਪਿੰਡ ਆ ਜੀ, ਖੁੜੰਜ ਪਿੰਡ। ਸਵਾਦ ਆ ਗਿਆ ਬਾਈ ਜੀ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ।